ਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਸੋਰਠ ਮਹਲਾ 5 ਗੁਰ ਪੂਰੇ ਚਰਣੀ ਰਾਹ ਹਰ ਸੰਗ ਸਹਾਈ ਪਾਇਆ ਜੈ ਜਾਈਏ ਤਹਾ ਸੋਹਲੇ ਕਰ ਕਿਰਪਾ ਪ੍ਰਭ ਮੇਲੇ ਗੁਰੂ ਪੁਰੇ ਚਰਣੀ ਲਾਇ ਹਰ ਸੰਗ ਸਹਾਈ ਪਾਇਆ ਜਿਹ ਜਾਈਏ ਤਹਾ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ ਹਰ ਗੁਣ ਗਾਵੋ ਸਦਾ ਸੁਪਾਈ ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਰਹਾਈ ਰਹਾ ਨਾਰਾਇਣ ਪ੍ਰਾਨਯ ਅਦਾਰਾ ਹਮ ਸੰਤ ਜਨਾਰੇ ਨਾਰਾ ਪਤ ਤ ਪੁਨੀਤ ਕਰ ਲਿਨੇ ਕਰ ਕੇ ਕਿਰਪਾ ਹਰ ਜਸ ਦੀਨੇ ਪਾਰ ਬ੍ਰਹਮ ਕਰੇ ਪ੍ਰਤਪਾਲਾ ਸਦ ਜੀ ਸੰਗ ਰਖਵਾਲਾ ਹਰ ਦਿਨ ਰੈਣ ਕੀਰਤਨ ਗਾਈਏ ਬਹੁੜ ਨਾ ਜੋਨੀ ਪਾਈਏ ਜਿਸ ਜੀਵੈ ਪੁਰਖ ਵਿਦਾਤਾ ਹਰ ਰਸ ਤੇ ਨਹੀਂ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਜਿਸ ਜਿਵੇ ਪੁਰਖ ਬਿਦਾਤਾ ਹਰ ਰਸ ਤੇ ਨਹੀਂ ਜਾਤਾ ਜਬ ਕੰਕਰ ਨੇੜ ਨ ਆਇਆ ਸੋ ਕਰ ਨਾਨਕ ਸਰਨੀ ਪਾਇਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ